ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਮੋਸਟ ਡਿਮਾਂਡਿੰਗ ਜਿਹੜੀ ਰੈਸਪੀ ਤੁਹਾਡੇ ਲਈ ਲੈ ਕੇ ਆਏ ਆ, ਛੋਲੇ ਭਟੂਰੇ। ਤੇ ਛੋਲੇ ਭਟੂਰੇ ਘਰੇ ਕਿਵੇਂ ਬਣਾ ਸਕਦੇ ਆ, ਬਹੁਤ ਹੀ ਘੱਟ ਇੰਗਰੀਡੀਅੰਟਸ 'ਚ ਆਪਾਂ ਤੁਹਾਨੂੰ ਦੱਸਦੇ ਆ। ਆਪਾਂ ਜਿਹੜੇ ਛੋਲੇ ਸੀ, ਚਿੱਟੇ ਚਨੇ, ਉਹਨਾਂ ਨੂੰ ਓਵਰਨਾਈਟ ਸੋਕ ਕਰ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਤੇ ਉਬਾਲਾਂਗੇ। ਤੇ ਇਹਦੇ ਵਿੱਚ ਜਿਹੜੇ ਕੱਪੜੇ, ਇੱਕ ਕਾਟਨ ਦਾ ਕੱਪੜਾ ਲੈ ਲੈਣਾ ਤੁਸੀਂ, ਉਹਦੇ ਵਿੱਚ ਥੋੜੀ ਜਿਹੀ ਚਾਹ ਪੱਤੀ ਪਾ ਲੈਣੀ ਆ ਤਾਂ ਕਿ ਜਿਹੜਾ ਆ ਉਹਦਾ ਕਲਰ ਡਾਰਕ ਬਰਾਊਨ ਜਿਹਾ ਆਵੇ ਛੋਲਿਆਂ ਦਾ, ਕਿਉਂਕਿ ਜਿਹੜੇ ਆਪਾਂ ਛੋਲੇ ਭਟੂਰੇ ਖਾਈਦੇ ਆ ਉਹਨਾਂ ਦਾ ਕਲਰ ਡਾਰਕ ਹੁੰਦਾ ਆ। ਤੇ ਉਹੀ ਸਟਾਈਲ ਦੇ ਆਪਾਂ ਛੋਲੇ ਭਟੂਰੇ ਅੱਜ ਘਰੇ ਬਣਾਉਣੇ ਆ। ਤੇ ਹੁਣ ਆਪਾਂ ਜਿਹੜੀ ਆ ਚਾਹ ਪੱਤੀ ਵਾਲੀ ਪੋਟਲੀ ਆ ਉਹਦੇ ਵਿੱਚ ਪਾ ਦਾਂਗੇ ਤਾਂ ਕਿ ਜਿਹੜਾ ਆਪਣਾ ਆ ਛੋਲਿਆਂ ਦਾ ਕਲਰ ਡਾਰਕ ਬਰਾਊਨ ਹੋ ਜਾਵੇ। ਤੇ ਉਸ ਤੋਂ ਬਾਅਦ ਜਿਹੜਾ ਆ ਆਪਾਂ ਛੋਲੇ ਭਟੂਰਿਆਂ ਦਾ ਆਟਾ ਜਿਹੜਾ ਉਹ ਬਣਾਵਾਂਗੇ। ਹੁਣ ਇੱਧਰ ਆਪਣੇ ਛੋਲੇ ਰਿੱਝੀ ਜਾਣਗੇ ਤੇ ਇੱਧਰ ਆਪਾਂ ਉਨਾ ਟਾਈਮ ਛੋਲੇ ਭਟੂਰਿਆਂ ਦਾ ਆਟਾ ਗੁੰਨ ਲਈਏ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਮੈਦਾ। ਮੈਦਾ ਤੁਸੀਂ ਜਿੰਨੇ ਵੀ ਪਰਿਵਾਰ ਦੇ ਮੈਂਬਰ ਹੈ ਉਸ ਹਿਸਾਬ ਨਾਲ ਪਾ ਸਕਦੇ ਆ, ਆਪਾਂ ਵੀ ਉਸ ਹਿਸਾਬ ਨਾਲ ਹੀ ਜਿਹੜਾ ਆ ਮੈਦਾ ਪਾਵਾਂਗੇ। ਪਹਿਲਾਂ ਆਪਾਂ ਪਾਇਆ ਇਹਦੇ ਵਿੱਚ ਮੈਦਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਸੂਜੀ ਤੇ ਮੈਦੇ ਨੂੰ ਮਿਕਸ ਕਰਕੇ ਹੀ ਜਿਹੜਾ ਆਪਣਾ ਆ ਡੋ ਰੈਡੀ ਹੋਊਗਾ ਛੋਲੇ ਭਟੂਰਿਆਂ ਦਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਬੇਕਿੰਗ ਪਾਊਡਰ। ਬੇਕਿੰਗ ਸੋਡਾ ਆਪਾਂ ਬਹੁਤ ਹੀ ਥੋੜਾ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ, ਬਸ ਥੋੜਾ ਜਿਹਾ, ਮਤਲਬ ਚੌਥਾ ਕੁ ਹਿੱਸਾ, ਥੋੜੀ ਜਿਹੀ ਇੱਕ ਚੁੰਡੀ ਭਰ ਕੇ ਵਿੱਚ ਪਾ ਦਿਓ ਤੁਸੀਂ ਬੇਕਿੰਗ ਸੋਡੇ ਦੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਰਿਫਾਈਨਡ ਤੇਲ। ਤੇ ਰਿਫਾਈਨਡ ਤੇਲ ਪਾਉਣ ਤੋਂ ਬਾਅਦ ਆਪਾਂ ਇਹਨੂੰ ਦਹੀਂ ਦੇ ਨਾਲ ਗੁੰਨਾਂਗੇ। ਪਹਿਲਾਂ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਸਾਲਟ। ਰਿਫਾਈਨਡ 1 ਤੋਂ 2 ਚਮਚੇ ਤੇ ਸਾਲਟ, ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ ਦਹੀਂ। ਇਹਦੇ ਨਾਲ ਕੀ ਆ, ਆਪਣੇ ਜਿਹੜੇ ਆ ਭਟੂਰੇ ਉਹ ਫੁੱਲੇ ਫੁੱਲੇ ਬਣਨਗੇ।
ਆਪਾਂ ਇਹਦੇ 'ਚ ਇੱਕ ਪਿੰਚ ਜਿਹੜੀ ਆ ਉਹ ਸਾਲਟ ਦੀ ਪਾ ਦਾਂਗੇ, ਮਤਲਬ ਇੱਕ ਚੁੰਡੀ ਸਾਲਟ ਦੀ ਪਾ ਦਾਂਗੇ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਚੰਗੀ ਤਰ੍ਹਾਂ ਗੁੰਨ ਲਵਾਂਗੇ ਆਟੇ ਨੂੰ। ਲਓ ਵੀ, ਆਟਾ ਆਪਣਾ ਜਿਹੜਾ ਰੈਡੀ ਹੋ ਗਿਆ ਆ। ਹੁਣ ਇਹਨੂੰ ਆਪਾਂ 30 ਮਿੰਟ ਦੇ ਲਈ ਢੱਕ ਕੇ ਰੱਖ ਦਾਂਗੇ। ਉਸ ਤੋਂ ਬਾਅਦ ਇਹਦੇ ਬਣਾਵਾਂਗੇ ਭਟੂਰੇ। ਓਨਾ ਟਾਈਮ ਆਪਾਂ ਜਿਹੜੇ ਆ ਛੋਲਿਆਂ ਦੀ ਸਬਜ਼ੀ ਤਿਆਰ ਕਰਦੇ ਆ, ਕਿਉਂਕਿ ਜਿਹੜੇ ਆਪਣੇ ਛੋਲੇ ਆ ਉਹ ਵੀ ਬੋਇਲ ਹੋ ਚੁੱਕੇ। ਹੁਣ ਲਾਉਣ ਲੱਗੇ ਆਪਾਂ ਤੜਕਾ ਸਬਜ਼ੀ ਨੂੰ। ਤੇਲ ਆਪਾਂ ਪਾ ਲਿਆ। ਇੱਧਰ ਆਪਾਂ ਅਦਰਕ ਤੇ ਲਸਣ ਗ੍ਰਾਈਂਡ ਕਰ ਲਿਆ, ਪਿਆਜ਼ ਗ੍ਰਾਈਂਡ ਕਰ ਲਿਆ, ਤਾਂ ਇਹਦੇ ਵਿੱਚ ਆਪਾਂ ਟਮਾਟਰ ਕਰ ਲਿਆ। ਦੋ ਟਮਾਟਰ ਯੂਜ਼ ਕੀਤੇ ਆਪਾਂ ਤੇ ਦੋ ਤੋਂ ਤਿੰਨ ਆਪਾਂ ਗੰਢੇ ਯੂਜ਼ ਕੀਤੇ ਆ, ਅਦਰਕ ਲਸਣ ਯੂਜ਼ ਕੀਤਾ ਆ। ਤੇ ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ, ਇਹਦੇ ਵਿੱਚ ਤੁਸੀਂ ਕਾਲੀ ਮਿਰਚ, ਤੇਜ ਪੱਤਾ, ਵੱਡੀ ਇਲਾਇਚੀ, ਛੋਟੀ ਇਲਾਇਚੀ ਵੀ ਪਾ ਸਕਦੇ ਆ, ਪਰ ਆਪਣੇ ਇਹ ਚੀਜ਼ਾਂ ਨਹੀਂ ਖਾਂਦੇ ਹੈਗੇ, ਸੋ ਇਸ ਕਰਕੇ ਇਹ ਚੀਜ਼ਾਂ ਆਪਾਂ ਸਕਿੱਪ ਕਰਨ ਲੱਗੇ ਆ। ਜੇਕਰ ਤੁਸੀਂ ਉਹ ਚੀਜ਼ਾਂ ਪਾਉਣੀਆਂ ਆ ਤਾਂ ਉਹ ਵੀ ਚੀਜ਼ਾਂ ਤੁਸੀਂ ਪਾ ਸਕਦੇ ਆ। ਉਹ ਤੁਸੀਂ ਇੱਦਾਂ ਪਾਉਣੀਆਂ, ਜਦੋਂ ਆਪਣਾ ਤੇਲ ਕੜਕ ਗਿਆ, ਤੇਲ ਗਰਮ ਹੋ ਗਿਆ, ਜੀਰਾ ਪਾ ਕੇ ਨਾਲ ਦੀ ਨਾਲ ਉਹ ਚੀਜ਼ਾਂ ਤੁਸੀਂ ਉਹਦੇ ਵਿੱਚ ਸੁੱਟ ਦੇਣੀਆਂ। ਪਰ ਆਪਾਂ ਇਹ ਚੀਜ਼ਾਂ ਨਹੀਂ ਯੂਜ਼ ਕਰਨੀਆਂ, ਆਪਾਂ ਇਕੱਲਾ ਜੀਰਾ ਇਹਦੇ ਵਿੱਚ ਯੂਜ਼ ਕਰਾਂਗੇ ਤੇ ਖੜਾ ਮਸਾਲਾ ਕੋਈ ਵੀ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ। ਤੇਲ ਆਪਣਾ ਕੜਕ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂ ਇੱਕ ਚਮਚਾ ਜੀਰਾ, ਅਦਰਕ ਲਸਣ ਦਾ ਪੇਸਟ, ਤੇ ਹੁਣ ਆਪਾਂ ਇਹਦੇ ਚ ਪਾ ਦਾਂਗੇ ਜਿਹੜੇ ਆਪਾਂ ਗੰਢੇ ਕੱਟੇ ਹੋਏ ਆ। ਹੁਣ ਆਪਾਂ ਇਹਦੇ ਚ ਪਾਵਾਂਗੇ ਸਵਾਦ ਅਨੁਸਾਰ ਲੂਣ।
ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨਾ ਟਾਈਮ ਇਹ ਗੋਲਡਨ ਬਰਾਊਨ ਨਹੀਂ ਇਹਦਾ ਕਲਰ ਹੋ ਜਾਂਦਾ, ਓਨਾ ਟਾਈਮ ਆਪਾਂ ਇਹਨੂੰ ਭੁੰਨਾਂਗੇ। ਫਿਰ ਆਪਾਂ ਇਹਦੇ 'ਚ ਟਮਾਟਰ ਐਡ ਕਰਾਂਗੇ ਤੇ ਬਾਕੀ ਦੇ ਮਸਾਲੇ ਐਡ ਕਰਾਂਗੇ। ਤੇ ਜਿਹੜੇ ਛੋਲੇ ਸੀ ਆਪਣੇ, ਉਹ ਤੁਸੀਂ ਦੇਖ ਸਕਦੇ ਆ ਵੀ ਚਾਹ ਪੱਤੀ ਦਾ ਜਿਹੜਾ ਆਪਾਂ ਚਾਹ ਪੱਤੀ ਪਾਈ ਸੀ, ਉਹਦੇ ਨਾਲ ਇਹਦਾ ਕਲਰ ਕਿੰਨਾ ਜ਼ਿਆਦਾ ਸੋਹਣਾ ਹੋ ਗਿਆ। ਐਨ ਬਾਜ਼ਾਰੂ ਸਟਾਈਲ ਇਹਦਾ ਕਲਰ ਹੁਣ ਬਣ ਜਾਊਗਾ। ਲਓ ਵੀ ਆਪਣਾ ਜਿਹੜਾ ਗੰਢਾ ਆ, ਪਿਆਜ਼ ਆ, ਉਹ ਭੁੰਨ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ। ਸਵਾਦ ਅਨੁਸਾਰ ਆਪਾਂ ਇਹਦੇ 'ਚ ਪਾਵਾਂਗੇ ਮਿਰਚ। ਥੋੜੀ ਜਿਹੀ ਆਪਾਂ ਹਰੀ ਮਿਰਚ ਪਾਤੀ ਸੀਗੀ ਟਮਾਟਰਾਂ ਦੇ ਨਾਲ ਤੇ ਥੋੜੀ ਜਿਹੀ ਆਪਾਂ ਲਾਲ ਮਿਰਚ ਯੂਜ਼ ਕਰਾਂਗੇ। ਹਲਦੀ ਪਾਵਾਂਗੇ। ਥੋੜਾ ਜਿਹਾ ਆਪਾਂ ਪਾਵਾਂਗੇ ਕਿਚਨ ਕਿੰਗ। ਥੋੜੀ ਜਿਹੀ ਆਪਾਂ ਪਾਵਾਂਗੇ ਦੇਗੀ ਮਿਰਚ। ਤੇ ਥੋੜਾ ਜਿਹਾ ਆਪਾਂ ਇਹਦੇ ਚ ਪਾਵਾਂਗੇ ਚਨਾ ਮਸਾਲਾ। ਚਨੇ ਮਸਾਲੇ ਨਾਲ ਇਹਦਾ ਫਲੇਵਰ ਆ ਜਿਹੜਾ ਹੋਰ ਵੀ ਵਧੀਆ ਆਊਗਾ। ਇਹਨਾਂ ਨੂੰ ਕਰਾਂਗੇ ਮਿਕਸ। ਹੁਣ ਜਿਹੜਾ ਛੋਲਿਆਂ ਦਾ ਪਾਣੀ ਸੀ, ਉਹਦੀ ਤਰੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾ ਦਾਂਗੇ, ਤਾਂ ਕਿ ਜਿਹੜਾ ਆਪਣਾ ਤੜਕਾ ਆ ਉਹ ਭੁੱਜ ਜਾਵੇ ਚੰਗੀ ਤਰ੍ਹਾਂ, ਹਲਦੀ ਵਗੈਰਾ ਜਿਹੜੀ ਆ ਉਹ ਚੰਗੀ ਤਰ੍ਹਾਂ ਪੱਕ ਜਾਵੇ। ਲਓ ਵੀ ਜਿਹੜਾ ਮਸਾਲਾ ਆ ਉਹਨੇ ਤੇਲ ਛੱਡ ਦਿੱਤਾ। ਹੁਣ ਆਪਾਂ ਇਹਦੇ 'ਚ ਛੋਲੇ ਐਡ ਕਰਾਂਗੇ। ਪਹਿਲੇ ਮੈਂ ਇਕੱਲੇ ਛੋਲੇ ਐਡ ਕਰੂੰਗੀ, ਬਾਅਦ ਵਿੱਚ ਆਪਾਂ ਪਾਣੀ ਐਡ ਕਰਾਂਗੇ। ਥੋੜੀ ਜਿਹੀ ਇਹਦੀ ਗ੍ਰੇਵੀ ਥਿੱਕ ਹੀ ਰੱਖਾਂਗੇ, ਜ਼ਿਆਦਾ ਆਪਾਂ ਇਹਨੂੰ ਪਾਣੀ ਨਹੀਂ ਪਾਉਣਾ ਇਹਦੇ 'ਚ, ਥਿੱਕ ਥਿੱਕ ਗ੍ਰੇਵੀ ਰੱਖਾਂਗੇ ਇਹਦੀ। ਹੁਣ ਆਪਾਂ ਇਹਨੂੰ ਮੈਸ਼ ਕਰਾਂਗੇ। ਤੁਸੀਂ ਇਹਨੂੰ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਆ ਤੇ ਜਿਹੜਾ ਆ ਕੜਛੀ ਦੇ ਨਾਲ ਵੀ ਮੈਸ਼ ਕਰ ਸਕਦੇ ਆ। ਛੋਲਿਆਂ ਦੀ ਜਿਹੜੀ ਗ੍ਰੇਵੀ ਆ ਉਹ ਆਪਾਂ ਥੋੜੀ ਜਿੰਨੀ ਰੱਖੀ, ਕਿਉਂਕਿ ਇਹਨੂੰ ਇੱਕ ਦੋ ਉਬਾਲ ਵੀ ਆਉਣਗੇ। ਤੇ ਛੋਲਿਆਂ ਦਾ ਤੁਸੀਂ ਕਲਰ ਦੇਖ ਸਕਦੇ ਆ ਕਿੰਨੇ ਸੋਹਣੇ ਆ, ਦੇਖਣ 'ਚ ਵੀ ਕਿੰਨੇ ਸਵਾਦਿਸ਼ਟ ਲੱਗ ਰਹੇ ਆ। ਤੇ ਹੁਣ ਆਪਾਂ ਇੱਧਰ ਸੈਲਡ ਕੱਟਾਂਗੇ ਜਿਹੜਾ ਆਪਾਂ ਨਾਲ ਸਰਵ ਕਰਨਾ। ਮੈਂ ਪਿਆਜ਼ ਲੈ ਲਏ ਤੇ ਇਹਨਾਂ ਨੂੰ ਬਰੀਕ ਬਰੀਕ ਇਦਾਂ ਆਪਾਂ ਸਲਾਈਸ ਕੱਟਾਂਗੇ ਤੇ ਇਹ ਜਿਹੜੇ ਲੱਛੇਦਾਰ ਪਿਆਜ਼ ਬਣ ਜਾਣਗੇ ਆਪਣੇ। ਇਹਦੇ ਤੇ ਆਪਾਂ ਥੋੜਾ ਜਿਹਾ ਪਾਵਾਂਗੇ ਸਿਰਕਾ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਤੇ ਲੂਣ ਤੇ ਥੋੜਾ ਜਿਹਾ ਪਾਵਾਂਗੇ ਚਾਟ ਮਸਾਲਾ ਤੇ ਆਪਾਂ ਇਹਦੇ ਨਾਲ ਸਰਵ ਕਰਾਂਗੇ।
ਲਓ ਵੀ, ਜਿਹੜਾ ਆਪਾਂ ਡੋ ਬਣਾਇਆ ਸੀ ਪੂਰਾ ਸੌਫਟ ਤੇ ਪੂਰਾ ਫੁੱਲ ਗਿਆ ਆ। ਹੁਣ ਆਪਾਂ ਇਹਦੇ ਬਣਾਵਾਂਗੇ ਪੇੜੇ ਛੋਟੇ ਛੋਟੇ ਤੇ ਬਣਾਵਾਂਗੇ ਭਟੂਰੇ। ਨਾਲੇ ਆਪਾਂ ਹੁਣ ਕੜਾਹੀ 'ਚ ਪਾਵਾਂਗੇ ਤੇਲ। ਲਓ ਪਾਪਾ ਜੀ, ਛੋਲੇ ਭਟੂਰੇ ਟੇਸਟ ਕਰੋ। ਅੱਜ ਜੱਜ ਦੋ ਆ।
ਲਓ ਜੀ, ਅੱਜ ਆਪਣੇ ਵਾਸਤੇ ਬਣੇ ਆ ਛੋਲੇ ਭਟੂਰੇ। ਤੇ ਆਪਾਂ ਦੇਖਦੇ ਆਂ ਵੀ ਕਿੰਨੇ ਕੁ ਟੇਸਟੀ ਬਣੇ ਆ। ਬਹੁਤ ਵਧੀਆ, ਗੁੱਡ, 1 ਨੰਬਰ।
ਡੈਡੀ ਏਦਾਂ ਹੀ ਰਿਵਿਊ ਮਿਲਣੇ ਚਾਹੀਦੇ ਜਿੱਦਾਂ ਪਾਪੇ ਨੇ ਦਿੱਤੇ ਆ।
ਖਾ ਕੇ ਦੇਖਦਾ, ਫਿਰ ਦੱਸਦਾ। ਮਜ਼ਾ ਆ ਗਿਆ।
ਲਓ ਵੀ, ਇਹ ਸੀ ਅੱਜ ਦੀ ਰੈਸਪੀ ਤੇ ਬਹੁਤ ਵਧੀਆ ਬਣਿਆ। ਪਾਪੇ ਨੂੰ ਵੀ ਬਹੁਤ ਵਧੀਆ ਲੱਗੇ ਤੇ ਡੈਡੀ ਨੂੰ ਵੀ ਬਹੁਤ ਵਧੀਆ ਲੱਗੇ। ਤੁਸੀਂ ਵੀ ਘਰੇ ਇਦਾਂ ਦੀ ਰੈਸਪੀ ਬਣਾ ਸਕਦੇ ਹੋ ਛੋਲੇ ਭਟੂਰਿਆਂ ਦੀ, ਤੇ ਜਿਹੜਾ ਡੋ ਆ ਥੋੜਾ ਟਾਈਮ ਪਹਿਲਾਂ ਰੈਡੀ ਕਰਨਾ ਪਊਗਾ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। Thank you so much.